ਮਾੜੀ ਰੋਕੋ ਗੱਡੀ, ਰੋਕੋ, ਕਾਲੇ ਸ਼ੀਸ਼ੇ ਆ, ਰੋਕੋ ਭਾਜੀ। ਡਿਊਟੀ ਪੁਲਿਸ
ਭਾਈ ਜੀ ਇੱਕ ਮਿੰਟ, ਭਾਈ ਜੀ ਇੱਕ ਮਿੰਟ, ਗੇਟ ਬੰਦ ਕਰੀ ਫਿਰ।
ਆ ਰੋਕੋ ਭਾਜੀ ਗੱਡੀ ਰੋਕੋ, ਪੁਲਿਸ ਸਾਹਮਣੇ ਖੜੀ ਹੈ, ਗੱਡੀ ਰੋਕ ਨਹੀਂ ਦੇ, ਗੱਡੀ ਰੋਕੋ ਭਾਜੀ।
ਭਾਜੀ ਇੱਕ ਮਿੰਟ, ਪ੍ਰੂਫ ਦੇ ਦਿਓ ਬਸ, ਤੁਸੀਂ ਕੌਣ ਆ ਬਸ ਭਾਈ ਜੀ।
ਮੇਰੀ ਗੱਲ ਤਾਂ ਸੁਣੋ, ਮੈਨੂੰ ਥ੍ਰੈਟ ਨੇ, ਮੈਂ ਆਪਦੀ ਲਾਈਫ ਬਚਾਵਾਂ ਕਿ ਕਿਵੇਂ ਘੁੰਮਾਂ, ਤੁਸੀਂ ਦੱਸੋ।
ਉਹ ਥੱਲੇ ਰੱਖ ਯਾਰ, ਸਮਝਦਾਰ।
ਤੁਸੀਂ ਦੱਸੋ ਕਿਵੇਂ ਘੁੰਮਾਂ ਯਾਰ, ਤੁਸੀਂ ਕਮਾਲ ਕਰੀ ਜਾਂਦੇ ਹੋ।
ਸਰ, ਕਾਲੇ ਸ਼ੀਸ਼ੇ।
ਉਹ ਵੀਰੇ ਕੀ ਕਰਾਂ, ਚਿੱਟਿਆਂ 'ਚ ਗੋਲੀ।
ਸੋ ਬਿਲਕੁਲ ਸਿੱਪੀ ਗਿੱਲ ਦਾ ਕਹਿਣਾ ਕਿ ਜ਼ਿੰਦਗੀ ਨੂੰ ਬਚਾਉਣ ਵਾਸਤੇ
ਭਾਜੀ, ਕੋਈ ਪਰਮਿਸ਼ਨ ਹੈ ਆਪਣੇ ਕੋਲੇ ਵੈਸੇ?
ਤੁਸੀਂ ਮੇਰੇ ਵੀਰੇ, ਤੁਸੀਂ ਇਹ ਨਿਊਜ਼ ਇਦਾਂ ਹੀ ਲਾਉਣੀ ਆ ਕਿ ਤੁਹਾਨੂੰ ਕਿਸੇ ਦੀ ਲਾਈਫ ਦੀ ਫਿਕਰ ਹੈ?
ਵੈਸੇ ਪਰਮਿ-
ਤੁਹਾਡਾ ਤੁਹਾਡਾ ਫੈਮਿਲੀ ਮੈਂਬਰ ਕਿਸੇ ਪ੍ਰੋਬਲਮ 'ਚ ਹੋਵੇ, ਉਹ ਆਪਦੇ ਆਪ ਨੂੰ ਸੇਵ ਕਰੇ, ਚੰਗੀ ਗੱਲ ਹੈ ਕਿ ਗਲਤ ਹੈ?
ਪਰ ਭਾਜੀ ਭਾਜੀ ਗੱਡੀ ਰੋਕ ਕੇ
ਭਾਜੀ ਗੱਡੀ ਰੋਕ ਲਓ, ਤੁਸੀਂ ਭਜਾਈ ਜਾਂਦੇ।
ਭਾਜੀ ਕਿਉਂਕਿ
ਦੱਸ ਸਕਦੇ ਹੋ, ਗੱਡੀ
ਕਿੱਡੀ ਕੁ ਵੱਡੀ ਗੱਲ ਆ ਦੱਸੋ।
ਮੈਂ ਕਿਉਂਕਿ ਮੈਨੂੰ ਇਹ
ਸਾਰੇ ਤੁਹਾਨੂੰ ਬੇਨਤੀ ਕਰਦਾ ਭਾਜੀ, ਰੋਕ ਲਓ ਇੱਕ ਮਿੰਟ।
ਚਲੋ ਓਕੇ, ਸੁਣੋ
ਦੋ ਦੋ ਗਨਮੈਨ ਆ ਤੁਹਾਡੇ ਕੋਲ।
ਉਹ ਥੱਲੇ ਰੱਖ ਲੈ ਯਾਰ ਐਸਐਮ ਦੇ।
ਵੀਰੇ, ਗਨਮੈਨ ਕੀ ਕਰਨਗੇ?
ਫੇਰ ਭਾਜੀ ਕਾਲੀ ਫਿਲਮ ਕੀ ਕਰੂਗੀ ਫਿਰ, ਇਹ ਵੀ ਦੱਸੋ ਨਾ ਫਿਰ ਤੁਸੀਂ।
ਚਲੋ ਤੁਹਾਡੀ ਮਰਜ਼ੀ ਹੈ ਵੀਰੇ, ਜਿਵੇਂ ਤੁਸੀਂ ਨਿਊਜ਼ ਲਾਉਣੀ ਲਾ ਦਿਓ, ਪਰ
ਨਹੀਂ ਨਹੀਂ, ਏਦਾਂ ਨਾ ਨਾ ਕਰੋ, ਅਸੀਂ ਅਸੀਂ ਤੁਹਾਡੇ ਭਰਾ ਵਾਂ, ਅਸੀਂ ਤੁਹਾਨੂੰ
ਉਹ ਭਾਜੀ ਬੇਦੀ ਸਾਹਿਬ,
ਜੇ
ਰੋਕਦੇ ਪਏ ਵੀ ਗੱਲ ਕਰ ਲਓ।
ਥੱਲੇ ਰੱਖੋ।
ਭਾਜੀ, ਥੱਲੇ ਆ ਕੇ ਗੱਲ ਕਰ ਲਓ ਭਾਜੀ।
ਉਹ ਜੇ ਤੁਸੀਂ ਭਰਾ ਤਾਂ ਕੋਈ ਪੋਜ਼ਿਟਿਵ ਨਿਊਜ਼ ਲਾਓ ਨਾ ਮਹਾਰਾਜ, ਪਹਿਲਾਂ ਹੀ ਪੰਜਾਬ ਕਿੰਨਾ ਫਸਿਆ ਹੋਇਆ।
ਜਵਾਬ ਦਾ ਜਵਾਬ ਦੇ ਦਿਓ ਇੱਕ।
ਦੇ ਤਾਂ ਨਾ ਜਵਾਬ ਵੀਰੇ। ਲਾਈਫ ਜਦੋਂ ਕਿਸੇ ਬੰਦੇ ਨੂੰ ਥ੍ਰੈਟ ਹੋਵੇ ਨਾ ਵੀਰੇ, ਉਹ ਚਾਹੁੰਦਾ ਕਿ ਮੈਂ ਆਪਦੇ ਆਪ ਨੂੰ ਪ੍ਰਾਈਵੇਟ ਰੱਖਾਂ, ਇਹ ਮਜਬੂਰੀ ਹੈ।
ਨਹੀਂ ਨਹੀਂ ਸਿੱਪੀ ਭਾਜੀ, ਇਹ ਸਿਰਫ
ਉਹ ਤੁਸੀਂ ਉਸ ਚੀਜ਼ ਨੂੰ ਇਦਾਂ ਪੇਸ਼ ਕਰੋਗੇ, ਤੁਹਾਡੀ ਮਰਜ਼ੀ ਹੈ ਭਰਾ।
ਨਹੀਂ ਭਾਜੀ, ਭਾਜੀ ਤੁਸੀਂ ਗੱਲ ਤਾਂ ਕਰ ਲਓ ਥੱਲੇ ਆ ਕੇ।
Thank you ਵੀਰੇ, Thank you ਵੀਰੇ, thank you.
ਥੱਲੇ।